1 ਨਵੰਬਰ ਨੂੰ ਹਰਨੀਆਂ ਦਾ ਆਪਰੇਸ਼ਨ ਕੀਤਾ, ਜਿਹੜਾ ਕਿ ਆਪਰੇਸ਼ਨ ਥੀਏਟਰ 'ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸਿਵਲ ਦਾ ਰੱਖਿਆ ਹੋਇਆ, ਜਿਹਦੀ ਗੁਰਦਾਸਪੁਰ ਦੇ ਅੰਦਰ ਮੈਡੀਕਲ ਸਟੋਰ ਚਲਾਉਂਦਾ ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਜੇਬ 'ਚੋਂ ਰਿਸ਼ਵਤ ਲੈ ਕੇ ਡਾਕਟਰ ਦੇ ਨਾਲ ਸਾਂਝੀ ਕਰਕੇ ਉਹ ਰਿਸ਼ਵਤ ਹਜਮ ਕੀਤੀ ਜਾਂਦੀ ਹੈ। ਡਾਕਟਰ ਔਰ ਮਰੀਜ਼ ਔਰ ਉਹ ਕੰਪਾਊਂਡਰ ਤਿੰਨੋਂ ਆਪਰੇਸ਼ਨ ਥੀਏਟਰ ਦੇ ਅੰਦਰ ਜਾਂਦੇ ਆ। ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਾਊਂਡਰ ਬਾਹਰ ਆਉਂਦਾ। ਉਹ ਆ ਕੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਡ, ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ, 3000 ਰੁਪਈਆ ਦਿਓ। ਇਹਦੇ ਕੋਲੋਂ 3000 ਰੁਪਈਆ ਲਿਆ ਜਾਂਦਾ। ਉਹਦੇ ਤੋਂ ਡੇਢ ਘੰਟੇ ਬਾਅਦ ਉਹੀ ਕੰਪਾਊਂਡਰ ਵਾਪਸ ਆਉਂਦਾ, ਆ ਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ, ਡਾਕਟਰ ਦੇ ਵੱਸ ਦੀ ਗੱਲ ਨਹੀਂ ਹੈ ਔਰ ਉਹਨੂੰ ਨਵਾਂ ਬਾਹਰੋਂ ਸਿਵਲ ਚੋਂ ਡਾਕਟਰ ਬੁਲਾਉਣਾ ਪਏਗਾ, ਜਿਹਦੀ 60,000 ਰੁਪਈਆ ਫੀਸ ਹੈ। ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੋਣ ਲੱਗ ਪੈਂਦਾ, ਇਹਦੀ ਮਿਸਿਜ ਰੋਂਦੀ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮਾਤੜ ਹੋ, ਮੈਂ ਤੁਹਾਡੀ ਮਦਦ ਕਰਨਾ, ਮੈਂ 20,000 ਰੁਪਈਏ 'ਚ ਤੁਹਾਡੀ ਗੱਲ ਕਰਵਾ ਦਿੰਦਾ। ਇਹਨਾਂ ਦੇ ਅੱਗੋਂ ਫਿਰ ਰੋਣ ਤੋਂ ਬਾਅਦ 18,000 ਵਿੱਚ ਗੱਲ ਮੁੱਕਦੀ ਆ ਔਰ 18,000 ਰੁਪਈਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਏਟਰ ਜਾਣ ਤੋਂ ਪਹਿਲਾਂ, ਉੱਥੇ ਜਾ ਕੇ 18,000 ਰੁਪਇਆ ਲਿਆ ਜਾਂਦਾ। ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਏਟਰ 'ਚੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ। 10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ, ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ, ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ। ਅੱਜ ਦੀ ਡੇਟ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ, ਜਿਹਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਸਕਦਾ। ਇਹ ਵੇਖੋ, ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਹੈ ਔਰ ਉਹਦਾ ਇਲਾਜ ਚੱਲ ਰਿਹਾ ਜੀ। ਇਹ ਬੱਚਾ ਜਿਹੜਾ ਅੰਮ੍ਰਿਤਸਰ ਸਿਵਲ ਹਸਪਤਾਲ ਦੇ ਵਿੱਚ ਦਾਖਲ, ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ, ਜਿਹਦਾ ਰੋਜ਼ ਖਰਚਾ ਆ ਰਿਹਾ ਤੇ ਬਾਪ ਉਹ ਖਰਚਾ ਦੇਣ ਤੇ ਵੀ ਕਾਬਲ ਨਹੀਂ ਹੈ, ਪਰ ਉਹ ਵਿਚਾਰਾ ਕਿੱਥੋਂ ਆਪਣੇ ਬੱਚੇ ਨੂੰ ਬਚਾਉਣ ਲਈ ਪੈਸੇ ਕਰਜ਼ੇ ਤੇ ਚੁੱਕ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਿਹਾ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ, ਇੱਥੋਂ ਦੇ ਚੇਅਰਮੈਨ ਜੋ ਆਮ ਆਦਮੀ ਪਾਰਟੀ ਦੇ ਆ ਬਹਿਲ ਸਾਹਿਬ, ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਹਸਪਤਾਲ ਦੀ ਹਾਲਤ ਵੱਲ ਧਿਆਨ ਦਿੱਤਾ ਜਾਏ, ਮਰੀਜ਼ਾਂ ਦੀ ਜਿਹੜੀ ਲੁੱਟ ਹੋ ਰਹੀ ਹੈ, ਲੁੱਟ ਨੂੰ ਬਚਾਇਆ ਜਾਏ, ਤਾਂ ਕਿ ਅੱਗੇ ਆਉਣ ਵਾਲੇ ਮਰੀਜ਼ ਵੀ ਜੋ ਹੈ ਉਹ ਬਚ ਜਾਣ। ਸਾਡਾ ਮੁੱਖ ਮੰਤਰੀ ਕਹਿੰਦਾ ਕਿ ਹਸਪਤਾਲ ਵਾਲਾ ਡਾਕਟਰ ਜਾਏਗਾ, ਪ੍ਰਾਈਵੇਟ ਸਟੋਰ ਤੋਂ ਦਵਾਈ ਲਿਆ ਕੇ ਦੇਵੇਗਾ, ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹਦੇ ਕੋਲੋਂ ਜੋ 21,000 ਰੁਪਇਆ ਚਲਾ ਗਿਆ, ਉਹ ਕਿਸ ਡਾਕਟਰ ਦੀ ਜੇਬ ਵਿੱਚ ਗਿਆ ਔਰ ਕਿੱਥੇ ਗਿਆ?
ਮੁੱਖ ਮੰਤਰੀ ਸਾਹਿਬ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੀ ਸੰਗਤ ਵੱਲੋਂ ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਸ ਮੇਰੇ ਵੀਰ ਨੂੰ ਇਨਸਾਫ ਦਿਵਾਇਆ ਜਾਏ।
ਕਿੰਨੀ ਏਜ ਹੈ ਬੱਚੇ ਦੀ ਤੇ ਕੀ ਕਾਰਵਾਈ ਚਾਹੁੰਦੇ ਹੋ ਡਾਕਟਰ ਦੇ ਖਿਲਾਫ?
ਬੱਚਾ 17 ਸਾਲ ਦੀ ਏਜ ਹੈ ਜੀ। ਬੱਚਾ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਉਹਦੇ ਦੋਨਾਂ ਸਾਈਡ ਹਰਨੀਆਂ ਹੋ ਗਈਆਂ ਨੇ ਔਰ ਇਨਫੈਕਸ਼ਨ ਇੰਨੀ ਜ਼ਿਆਦਾ ਹੋ ਗਈ ਹੈ, ਜੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈੱਡ ਦੇ ਉੱਪਰ ਬੱਚਾ ਪਿਆ, ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ। ਅਸੀਂ ਕਹਿੰਦੇ ਹਾਂ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ ਡਾਕਟਰ ਤੇ ਬਣਦੀ ਜੋ ਰਿਸ਼ਵਤ ਦੀ ਕਾਰਵਾਈ ਆ, ਉਹ ਵੀ ਕੀਤੀ ਜਾਏ।
ਪਹਿਲਾਂ ਉਹਦੀ ਸ਼ਿਕਾਇਤ ਉੱਪਰ ਇੱਕ ਕੰਪਲੇਂਟ ਆਈ ਸੀ ਮੈਨੂੰ ਕਿ ਡਾਕਟਰ ਵਿਸ਼ਾਲ ਨੇ ਕੋਈ ਆਪਰੇਸ਼ਨ ਕੀਤਾ ਹੈ ਤੇ ਕੋਈ ਉਹਦੇ ਨਾਲ ਕੋਈ ਬਾਹਰ ਦਾ ਬੰਦਾ ਕੋਈ ਕੰਪਾਊਂਡਰ ਲੱਗਾ ਜਿਹਨੇ ਪੈਸੇ ਲਏ ਉਹਦੇ ਕੋਲੋਂ। ਤੇ ਮੈਂ ਉਹਨਾਂ ਦੋਨਾਂ ਧਿਰਾਂ ਦੇ ਬਿਆਨ ਲਏ ਹੈ। ਬਿਆਨ ਲੈਣ ਤੋਂ ਬਾਅਦ ਮੈਂ ਇੱਕ 3 ਮੈਂਬਰੀ ਕਮੇਟੀ ਬਣਾਈ ਹੈ, ਜਿਹਦੇ 'ਚ ਐਕਸਪਰਟ ਡਾਕਟਰ, ਇੱਕ ਸਰਜੀਕਲ ਸਪੈਸ਼ਲਿਸਟ, ਇੱਕ ਮੈਂ ਮੈਡੀਕਲ ਐਕਸਪਰਟ ਤੇ ਇੱਕ ਸਾਈਕੈਟਰੀ ਡਾਕਟਰ, ਤਿੰਨਾਂ ਕਮੇਟੀ ਬਣਾਈ ਹੈ, ਜਿਹੜੇ ਦੋਨਾਂ ਧਿਰਾਂ ਨੂੰ ਬੁਲਾ ਕੇ ਉਹਦੇ ਜੋ ਬਿਆਨ ਹੈ ਉਹ ਬਿਆਨ ਲਿਆ ਕੇ ਕਰਕੇ ਉਹਦੀ ਕਮੇਟੀ ਜੋ ਰਿਪੋਰਟ ਮੈਨੂੰ ਦੇਣਗੇ, ਜੋ ਉਸ ਰਿਪੋਰਟ 'ਚ ਮੈਨੂੰ ਲੱਗਾ ਕਿਸੇ ਕਿਸੇ ਦਾ ਕੋਈ ਦੋਸ਼ ਹੈਗਾ ਤੇ ਫਿਰ ਨਿਯਮਾਂ ਅਨੁਸਾਰ ਮੈਂ ਉੱਚ ਅਧਿਕਾਰੀ ਲਿਖ ਉਹਦੇ ਅਗੇਂਸਟ ਕਰਨਾ ਲਿਖਦਾ ਸਰ ਕਰ ਦਾਂਗੇ। ਪਰ ਉਹਨਾਂ ਵਿੱਚ ਇੱਕ ਲੜਕਾ ਜੋ ਬਿਆਨ ਲੈ ਰਿਹਾ, ਲੜਕਾ ਬਾਹਰ ਦਾ ਹੈ ਕੋਈ, ਜਿਹੜਾ ਜਿਹਨੇ ਪੈਸੇ ਲਏ ਆ, ਉਹ ਡਾਕਟਰ ਉੱਪਰ ਡਾਇਰੈਕਟ ਅਪਰੋਚ ਨਹੀਂ ਲਗਾ ਰਹੇ, ਉਹ ਡਾਕਟਰ ਕੋਲ ਬਾਹਰੋਂ ਹੈ। ਉਹਨੂੰ ਸਾਨੂੰ ਬੁਲਾਉਣ 'ਤੇ ਪ੍ਰੋਬਲਮ ਆ ਰਹੀ ਥੋੜ੍ਹੀ ਜਿਹੀ ਨਾ, ਉਹ ਲੜਕਾ ਬਾਹਰ ਕੀਤਾ।
ਉਹ ਕਹਿ ਰਹੇ ਕਿ ਉਹਦੇ ਥਰੂ ਡਾਕਟਰ ਸਾਹਿਬ ਨੂੰ ਪੈਸੇ
ਪੈਸੇ ਲਏ ਆ, ਪਰ ਉਹ ਡਾਕਟਰ ਵਿਸ਼ਾਲ ਕਹਿ ਰਿਹਾ ਕਿ ਉਹ ਡਾਕਟਰ ਮੇਰਾ ਲੜਕਾ ਨਹੀਂ ਹੈ, ਉਹ ਲੜਕਾ ਬਾਹਰ ਦਾ MR ਹੈ। ਲੜਕੇ ਦੇ ਮੈਂ ਫੋਨ ਤੇ ਲੜਕੇ ਨੂੰ ਬੁਲਾਇਆ ਸੀਗਾ, ਪਰ ਉਹ ਹੈ ਕਿ ਕਹਿੰਦਾ ਮੈਂ ਹਸਪੀਟਲ ਕਦੀ ਕਦੀ ਆਉਂਦਾ, ਮੈਂ ਤੇ MR ਦਾ ਕੰਮ ਕਰਦਾ। ਉਹ ਬਿਲਕੁਲ ਨਹੀਂ ਕਹਿ ਰਿਹਾ ਮੈਂ ਪੈਸੇ ਨਹੀਂ ਲਏ।
ਆਊਟਸਾਈਡਰ ਬੰਦਾ ਹਸਪੀਟਲ ਅਲਾਊਡ ਹੈਗਾ ਵੀ ਆ ਕੇ ਉਹ ਡਾਕਟਰ ਨਾਲ ਗੱਲਬਾਤ ਕਰੇ?
ਬਿਲਕੁਲ ਬਿਲਕੁਲ ਅਲਾਊਡ ਨਹੀਂ ਹੈ, ਬਿਲਕੁਲ ਅਲਾਊਡ ਨਹੀਂ ਹੈ।
ਫਿਰ ਉਹ ਬੰਦਾ ਕੀ ਕਰਨ ਆਉਂਦਾ ਬਾਹਰ?
ਜੇ ਉਹ ਬੰਦਾ, ਜੇ ਅਸੀਂ ਹੀ ਇਨਕੁਆਇਰੀ ਕਰ ਰਹੇ, ਜੇ ਉਸ 'ਤੇ ਕੋਈ ਕੁਛ ਹੋਇਆ, ਕੁਛ ਹੀ ਹੋਇਆ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਜ਼ਰੂਰ ਕਰਾਂਗੇ, ਕਰਨ ਲਿਖਾਂ ਸਾਰਾ।
ਪਰਿਵਾਰ ਕੀ ਕਹਿ ਰਿਹਾ, ਕਿੰਨੇ ਪੈਸਿਆਂ ਦਾ ਲੈਣ ਦੇਣ ਹੋਇਆ ਵਾ?
ਪਰਿਵਾਰ ਨੇ ਲਿਖਿਆ ਸੀ 18,000 ਰੁਪਏ ਲਿਆ ਕੇ ਸਰ ਮੇਰੇ ਕੋਲੋਂ।
ਇਹ ਕਾਹਦਾ ਆਪਰੇਸ਼ਨ ਸੀਗਾ ਜੀ ਕਰਨਾ?
ਇਹ ਵੈਰੀਕੋਸ ਦਾ ਆਪਰੇਸ਼ਨ ਸੀਗਾ, ਮਾਮੂਲੀ ਆਪਰੇਸ਼ਨ ਹੁੰਦਾ, ਛੋਟਾ ਆਪਰੇਸ਼ਨ ਹੁੰਦਾ ਕਾਫੀ।
ਉਹ ਕਹਿ ਰਹੇ ਆਪਰੇਸ਼ਨ ਵੀ ਨਹੀਂ ਕੀਤਾ, ਪੈਸੇ ਵੀ ਲੈ ਲਏ।
ਉਹ ਹੁਣ ਉਹਦੀ ਕਰ ਰਹੇ, ਇਨਕੁਆਇਰੀ ਕਰ ਰਹੇ ਸਾਰੀ ਅਸੀਂ।
ਡਾਕਟਰ ਸਾਹਿਬ, ਇਹਦੇ ਪੈਸੇ ਬਣਦੇ ਨੇ ਆਪਰੇਸ਼ਨ ਦੇ ਜਾਂ ਫ੍ਰੀ ਆਫ ਕਾਸਟ?
ਬਿਲਕੁਲ ਸਰਕਾਰੀ ਕੋਈ ਪੈਸਾ ਨਹੀਂ ਬਣਦਾ, ਟੋਟਲ ਫ੍ਰੀ ਹੁੰਦਾ ਪੈਸਾ।
ਖਾਣੇ ਖਾਣੇ ਡਾਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਸਪੀਟਲ ਦਾ ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਾਅਵਿਆਂ ਤੇ ਮੁਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, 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 ਮੁਰਦਾਬਾਦ।
Subscribe to One India channel and never miss an update.